ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਰਾਹਤ ਫੰਡ ਤੇ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਰਾਜ ਮੰਤਰੀ ਰਵਨੀਤ ਬਿੱਟੂ, ਸੁਨੀਲ ਜਾਖੜ ਸਮੇਤ ਕੁਝ ਆਗੂਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਸਰਕਾਰ ਦੀ ਆਲੋਚਨਾ ਕੀਤੀ। ਮੁੱਖ ਮੰਤਰੀ ਮਾਨ ਨੇ ਸਾਰੇ ਆਗੂਆਂ ਨੂੰ ਪੰਜਾਬ ਦੇ ਮੁੱਦਿਆਂ ਤੇ ਕਿਸੇ ਵੀ ਸਮੇਂ ਉਹਨਾਂ ਦੇ ਨਾਲ ਬਹਿਸ ਕਰਨ ਦੀ ਚੁਣੌਤੀ ਵੀ ਦੇ ਦਿੱਤੀ ਸੀ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਬਹਿਸ ਦੀ ਪੇਸ਼ਕਸ਼ ਕੀਤੀ, ਪਰ ਹੁਣ ਤੱਕ ਕੋਈ ਵੀ ਆਗੂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਨੂੰ ਆਇਆ ਹੀ ਨਹੀਂ। ਪਰ ਹੁਣ ਭਾਜਪਾ ਦੇ ਰਾਜ ਮੰਤਰੀ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਦੀ ਚੁਣੌਤੀ ਨੂੰ ਸਵੀਕਾਰ ਕਰ ਲਿਆ। ਉਹਨਾਂ ਦੱਸਿਆ ਹੈ ਕਿ CM ਮਾਨ ਨੇ ਬਹਿਸ ਲਈ ਖੁੱਲ੍ਹੀ ਚੁਣੌਤੀ ਦਿੱਤੀ, ਜਿਸ ਨੂੰ ਉਹ ਸਵੀਕਾਰ ਕਰਦੇ ਆ ਤੇ ਇਸ ਤੋਂ ਬਾਅਦ ਕੀ ਹੋਣ ਵਾਲਾ ਆ, ਤੁਸੀਂ ਇੱਕ ਵਾਰ ਇਹਨਾਂ ਦੀ ਜ਼ੁਬਾਨੀ ਸੁਣ ਲਵੋ।
ਸੌਰੀ, ਮੈਂ ਬਹੁਤ ਸਮਾਂ ਲੈ ਲਿਆ, ਮੈਂ ਮਾਫੀ ਚਾਹੂੰਗਾ।
ਨਾ ਨਾ, ਮੈਂ ਤਾਂ ਇਹੀ ਸੀ ਵੀ ਜੋ ਜਾਖੜ ਸਾਹਿਬ ਨੇ ਕਿਹਾ, ਉਹ ਸਾਡੇ ਪਾਰਟੀ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ ਤੇ ਸਾਰੀ ਲੀਡਰਸ਼ਿਪ ਬੈਠੀ ਆ। ਅੱਜ ਅਸੀਂ ਜੋ ਰਾਹਤ ਸਮੱਗਰੀ ਆ ਸਾਰੀ ਸਟੇਟਾਂ ਤੋਂ ਆਈ ਹੋਈ, ਕਿਉਂਕਿ ਪੰਜਾਬ ਸਭ ਦਾ ਹੈ, ਉਹ ਗੁਜਰਾਤ ਚੋਂ ਵੀ, ਹਿਮਾਚਲ ਚੋਂ ਲਈ ਵੀ, ਮੱਧ ਪ੍ਰਦੇਸ਼ ਤੋਂ ਆਈ, ਰਾਜਸਥਾਨ ਤੋਂ ਆਈ, ਦਿੱਲੀ ਤੋਂ ਆਈ, ਗੁਜਰਾਤ ਤੋਂ ਟਰੱਕ ਜਿਹੜੇ ਨੇ ਉਹ ਭਰੇ ਪਏ ਆ। ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਚਾਰ ਗਡਾਊਨ ਵੱਡੇ ਬੀਜੇਪੀ ਨੇ ਉਰੇ ਲੈ ਕੇ ਜਲੰਧਰ 'ਚ ਰੱਖੇ ਆ। ਕੁਝ ਜ਼ਿਲ੍ਹਿਆਂ ਨੂੰ ਸਮਾਨ ਸਿੱਧਾ ਜਾ ਰਿਹਾ। ਜਿਵੇਂ ਦੱਸਿਆ ਪ੍ਰਧਾਨ ਜੀ ਨੇ, 10-10 ਵੱਡੀਆਂ ਜਿਹੜੇ ਟ੍ਰੇਨ ਦੇ ਰੈਕ ਨੇ, ਉਹ ਸਰਕਾਰ ਲਈ ਵੀ ਅਲੱਗ 10 ਡੱਬੇ ਭਰ ਕੇ ਕੱਪੜਿਆਂ ਦੇ, ਹੋਰ ਸਾਰਾ ਭਾਂਡਿਆਂ ਦੇ, ਉਹ 10 ਸਰਕਾਰ ਲਈ ਆ ਰਹੇ ਆ ਪੰਜਾਬ ਦੇ ਲਈ, 10 ਜਿਹੜੇ ਆ ਉਹ ਬੀਜੇਪੀ ਪਾਰਟੀ ਲਈ ਆ ਰਹੇ ਆ ਅਲੱਗ-ਅਲੱਗ। ਤੇ ਇਸ ਕਰਕੇ ਅੱਗੇ ਵੀ ਸਾਨੂੰ ਹੁਣੀ ਇਨਫੋਰਮੇਸ਼ਨ ਮਿਲੀ ਸੀ ਬੈਠੇ ਹੀ ਵੀ ਬਹੁਤ ਵੱਡੀ ਪ੍ਰੋਬਲਮ ਜਿਹੜੀ ਆ ਵੈਟਰਨਰੀ ਡਾਕਟਰਾਂ ਦੀ ਲੋੜ ਆ। ਡੰਗਰਾਂ 'ਚ, ਜਾਨਵਰਾਂ 'ਚ ਬੜੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹ ਗਾਰ 'ਚ, ਪਾਣੀ 'ਚ ਖੜੇ ਰਹੇ ਨੇ। ਅਸੀਂ ਮੌਕੇ ਤੇ ਹੀ ਬੈਠੇ ਹੋਣੀ ਹਰਿਆਣੇ CM ਨਾਲ ਗੱਲ ਕੀਤੀ। ਹਰਿਆਣਾ CM ਨੂੰ ਕਿਹਾ, ਤੁਸੀਂ ਕਰਨਾਲ ਤੋਂ ਜਾਂ ਹੋਰ ਕਿਤੇ ਪ੍ਰਬੰਧ ਕਰਕੇ ਜਿੰਨੇ ਵੈਟਰਨਰੀ ਡਾਕਟਰ ਆ ਸਾਡੇ ਭੇਜ ਸਕਦੇ ਹੋ ਹਰਿਆਣੇ ਤੋਂ, ਉਹ ਭੇਜੋ। ਫਿਰ ਅਸੀਂ ਐਨੀਮਲ ਹਸਬੈਂਡਰੀ ਮਿਨਿਸਟਰ ਨੇ ਜਿਹੜੇ, ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਸੈਂਟਰ ਵੱਲੋਂ ਜਿੰਨੇ ਵੀ ਡੰਗਰ ਸਾਡੇ ਜਾਨਵਰ, ਇਹਨਾਂ ਦੇ ਵੈਟਰਨਰੀ ਡਾਕਟਰ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਭੇਜੇ ਜਾਣ। ਹਜੇ ਤਾਂ ਇਹ ਬਹੁਤ ਚੀਜ਼ਾਂ ਹੈ ਜਿਹੜੀਆਂ ਪ੍ਰੋਬਲਮ ਸਾਡੇ ਇਸ਼ੂ ਅੱਗੇ ਖੜੇ ਨੇ। ਬਹੁਤ ਵੱਡੀ ਲੋੜ ਆ ਸਾਨੂੰ, ਜਿਹੜੇ ਜਾਨਵਰ ਸਾਡੇ ਮਰੇ ਪਏ ਨੇ ਉਹਨਾਂ ਨੂੰ ਕਿਵੇਂ ਅਸੀਂ, ਉਹਦੇ ਲਈ ਵੀ ਕੈਮੀਕਲਸ ਨੇ ਜਿਹੜੇ ਕਈ ਸਟੇਟ ਨਾਲ ਸੰਬੰਧ ਕੀਤਾ ਹੈ ਵੀ ਉਹਨਾਂ ਦੇ ਛਿੜਕੇ ਤੇ ਉਹਨਾਂ ਦਾ ਮਤਲਬ ਉਹ ਉਹਨਾਂ ਦਾ ਡੀਕੰਪੋਜ਼ ਜਾਂ ਉਹਨਾਂ ਦਾ ਕੀਤਾ ਜਾਵੇ। ਇਸ ਕਰਕੇ ਬੜੀਆਂ ਗੱਲਾਂ ਏ ਜਿਹੜੀਆਂ ਹੋ ਰਹੀਆਂ ਏ ਤੇ ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਮੂਹਰੇ ਬੀਜੇਪੀ ਕੱਲੀ ਕੱਲੀ ਜਗ੍ਹਾ, ਕੱਲੇ ਕੱਲੇ ਸੇਵਾ, ਸਾਡੀ ਸਾਰੀ ਟੀਮਾਂ ਹਰ ਮੰਡਲ ਲੈਵਲ ਤੇ, ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ ਕੋਈ ਵੀ ਕਮੀ ਕਸਰ ਨਹੀਂ ਛੱਡੇਗੀ। ਮੈਂ ਇਹ ਸਾਰੇ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ।
ਬਿੱਟੂ ਸਾਹਿਬ, ਚੀਮਾ ਸਾਹਿਬ ਨੇ ਹੁਣੇ ਐਸਡੀਆਰਐਫ ਦਾ ਡਾਟਾ।